ਇਹ ਚਾਹ ਰਾਸ਼ਨ ਵੀ ਹੈਗਾ ਨਾਲ ਕੁਝ ਰੋਜਾ ਕੰਮ ਕਰੋ ਕੈਮਰਾ ਚੱਲ ਗਿਆ ਕਿੱਥੇ ਪਾਸਾ ਕਰੋ ਲੈ ਹੁਣ ਇਹ ਕਿਹੜਾ ਬੰਦਾ ਹੈ ਤੇਜਮੋਹਨ ਤੇਜਮੋਹਨ ਇਹ ਤੇਜਮੋਹਨ ਨਗਰ ਹੈ ਮੰਗੋ ਅਸੀਂ ਸੰਤਨ ਨਗਰ ਸੰਤਨ ਨਗਰ ਖਵਾਇਆ ਪਾਈ ਸੰਤਨ ਨਗਰ ਇਹ ਆ ਹੈਗੇ ਸੂਟ ਦੋ ਜੀ ਤੁਸੀਂ ਫੜੋ ਆਹ ਰਾਸ਼ਨ ਦੇ ਸਾਰੇ ਕੂਡ ਆਮ ਆदमी ਪਾਰਟੀ ਆਲੇ ਆ ਰਾਸ਼ਨ ਦੀ ਥੈਲੀ ਐ ਇਹ ਇੱਥੇ ਵੰਡ ਰਹੇ ਐ ਇਹ ਸਾਡੇ ਵੀਰ ਦੀ ਐ ਹੁਣੇ ਕਹਿੰਦੇ ਜੀ ਮਨੂ ਤਾਂ ਨਾਲ ਐਵੇਂ ਲਿਆਏ ਮੈਂ ਨਹੀਂ ਸੀ ਵਿੱਚ ਇਹਦਾ ਕੂਟਾ ਵਾਲੇ ਜਿਹੜੇ ਲਿਆਏ ਆ ਉਹ ਭੱਜ ਗਏ ਸੋ ਇਹ ਆਮ ਆਦਮੀ ਦਾ ਪਾਰਟੀ ਦਾ ਕੰਮ ਐ ਜਿਹੜਾ ਇੱਥੇ ਵੰਡਣਾ 10 ਰੁਪਏ ਵਿੱਚ ਕੰਮ ਕਰੇ ਪਈਓ ਮੇਰੇ ਪਾਸੇ ਭੇਜਿਆ ਕਿ ਤਾਈ ਉਹ ਲੈਣ ਉਹ ਮੇਰੇ ਅੱਗੇ ਪਈ ਕਸਰ ਨਾ ਕੋਈ ਚਲੋ ਚਲੋ ਮੇਰੇ ਕੋਲ ਆ ਲੋ ਇਹਨਾਂ ਲਈ ਆਏ ਆ ਨਾਲ ਤੇਲ ਪੂਆ ਚੱਲਿਆ ਗੱਡੀ ਦੇ ਵਿੱਚ ਤੇ ਥੋੜਾ ਕਿੱਥੇ ਲੈ ਆ ਉਹਨਾਂ ਨਾਲ ਸਾਨੂੰ ਆਉਣ ਨੂੰ ਲਿਆ ਆਂ ਕੀ ਕਹਿੰਦੇ ਥੋੜੋ ਉਹ ਕਹਿੰਦੇ ਮਾਰੇ ਜਾਣਾ ਅਗਲੀ ਤੇ ਗਲੀ ਦਾ ਬੱਟਾ ਲਾਗੇ ਉਹ ਮੈਨੂੰ ਨਿਆ ਨਹੀਂ ਪੱਟਾ ਲਗਾ ਮੇਰੇ ਨਾਲ ਕਿਹਨੂੰ ਭੇਜਿਆ ਤੁਹਾਨੂੰ ਉਹ ਕਹਿੰਦਾ ਕਿ ਆਦੀ ਬੰਨਣੇ ਉਹ ਕਹਿੰਦਾ ਗਲੀ ਚ ਮਾਰਦੇ ਮੈਂ ਕਹਿੰਦਾ ਮੈਂ ਨਿਆ ਕੰਮ ਨਹੀਂ ਆਇਆ ਬਾਕੀ ਵਾ ਜਿਹੜੀ ਹੈ ਚਾੜੂ ਘਿਲ ਰਿਆ ਇਹ ਇਹਨਾਂ ਦੇ ਸੂਟ ਹੈ ਚਾੜੂ ਵਾਲਿਆਂ ਦੇ ਉਹ ਸਾਰਾ ਆ ਲੋ ਯਾਰ ਤੁਸੀਂ ਇਹ ਜੇ ਕੰਮ ਕਰਦੇ ਹੋ ਰਾਸ਼ਨ ਹੈ ਇਹ ਦੇਖੋ ਆ ਤੇਲ ਰਾਸ਼ਨ ਸਾਰਾ ਜੀ ਬਹੁਤ ਇਹ ਰਾਸ਼ਨ ਦੇ ਪਿੰਦੇ ਲੋਕ ਕੋਈ ਗੱਲ ਨਹੀਂ ਘਰਾਂਿਆਂ ਨੂੰ ਦੇ ਦੋ ਜੀ ਇਹ ਅੱਜ ਚੱਕਰ ਚੱਕੋ ਸੂਟ ਜੇ ਨੂੰ ਚਾਹੀਦੇ ਆ ਸੂਟ ਵੀ ਲੈ ਲਓ ਜੇ ਬੱਚੇ ਜੇ ਨੂੰ ਚਾਹੀਦੇ ਆ ਸਾਡੇ ਮੁੱਖ ਮੰਤਰੀ ਜੀ ਨੂੰ ਮੈਂ ਕਹਾਂਦਾ ਕਿ ਆ ਜਿਹੜੇ ਉਸਤੇ ਕੀ ਆ ਬੀਬੀਆਂ ਨੂੰ ਐਸੀ ਹੁਣ ਰੋਕਣੇ ਨਹੀਂ ਹੈ ਜੇ ਸਿਰੇ ਜਾਣਗੇ ਆਪਣੇ ਲੇਕਿਨ ਸੂਟਾਂ ਦੇ ਨਾਲ ਰੋਕਣੇ ਬਹੁਤ ਕਰਾਜੀ ਏਸੀ ਤੇ ਦੇ ਰਹੇ ਹੋ ਤੁਸੀਂ ਇਹਨੂੰ ਬਾਟਰ ਕੁਟਰ ਭੇਜ ਰਹੇ ਹੋ ਇਹ ਚੀਜ਼ਾਂ ਦੇ ਨਾਲ ਕੋਈ ਮੋਟਾ ਨਹੀਂ ਪੈਣੀ ਜਿੰਨਾ ਮਾਦੀ ਜੋਰ ਨਾਲੋ ਲੋਕਾਂ ਨੇ ਪਿਆਰ ਦੇ ਨਾਲ ਕੀਤਾ ਲੋਕਾਂ ਨੇ ਤੁਹਾਡੇ ਕੰਮ ਦੇਖਣੇ ਜਿਹੜੇ ਕਿ ਤੁਸੀਂ ਨਹੀਂ ਕਰੇ ਕੋਈ ਸੀਐਨਏ ਨਾ ਸੀ ਦੇ ਨਾ ਪਾਟ ਸੁਣਾਈ ਨਾ ਤੁਸੀਂ ਆਪਣੇ ਗਲੀਆਂ ਨਾਲੀਆਂ ਕੋਈ ਇਹਦਾ ਦੇਖਿਆ ਵੀ ਇਹ ਕੰਮ ਨਾ ਕਰੋ ਤੁਸੀਂ ਜਾਓ ਅਰਦਾਸ ਤੋਂ ਵੀ ਨਹੀਂ ਪਸਾਨੋ ਤੁਹਾਡੇ ਤਾਂ ਨਹੀਂ ਆ ਨਹੀਂ ਮੇਰੇ ਕਿੰਨੇ ਦੁਕਾਨਦਾਰ ਨਾ ਲਾਇਆ ਸੀ ਅੱਜ ਮੈਂ ਉਹਦੇ ਇਜ਼ਾਜ਼ਤ ਜਿਵੇਂ ਕਰਾ ਦਿੱਤੀ ਇੱਕ ਅੰਦਾਜੀ ਵੀ ਮੈਨੂੰ ਤਾਂ ਨਾਲ ਨੇ ਸੰਗਰੂਪਾ ਮਹਾਰਾਜ ਦੇ ਮੁੰਡੇ ਨੇ ਭੇਜਿਆ ਨਾ ਉਹ ਸਿਰ ਮੈਨੂੰ ਨਹੀਂ ਪਤਾ ਨਾ ਉਹਨੇ ਪਿੱਛੇ ਜਾਣੀ ਕਿੱਥੇ ਆਮ ਆਦਮੀ ਪਾਰਟੀ ਦੇ ਅਧਿਕਾਰੀ ਵੀ ਗੱਲ ਕਰਦੇ ਆ ਆਮ ਆਦਮੀ ਵਾਲਾ ਪਾਰਟੀ ਮੋਹਨ ਮੋਹਨ ਜਿਹੜਾ ਰਾਜਾ ਪਾਗੜਾ ਉਹਨੇ ਭੇਜਿਆ ਹਾਂਜੀ ਚਲੋ ਇਹਨਾਂ ਦਾ ਨਰਾਜ਼ ਚਲੋ ਕਰੀਏ ਇੱਧਰ ਇੱਥੇ ਭੈਣਾ ਜਿਹੜੀਆਂ ਖੜੀਆਂ ਆ ਬੰਦੇ ਲੋ ਜੀਓ ਓਏ ਓਏ ਇਹ ਆਮ ਆਦੀ ਪਾਰਟੀ ਦਾ ਹਾਲ ਹੈ ਇਹ ਟਵੰਡਰ ਨਹੀਂ ਨਿਕਲਦਾ ਇਹ ਟਵੰਡਰ ਇਹ ਕਹਿੰਦਾ ਜੀ ਮੈਂ ਤਾਂ ਅੱਛਾ ਤੇ ਪੜੀ ਜਰਾ